ਉਹ ਆਜੋ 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 ਬਾਈ ਜੀ, ਆਜੋ ਆਜੋ।
ਹੋਰ ਸੁਣਾਓ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਧਰਮ ਨਾਲ ਤੁਹਾਨੂੰ ਦੇਖ ਕੇ ਨਾ ਵੀਰ ਜੀ ਹੌਸਲਾ ਜਿਹਾ ਹੋ ਜਾਂਦਾ।
ਅੱਛਾ ਜੀ, ਉਹ ਕਿਉਂ?
ਦੇਖੋ ਵੀਰ ਜੀ, ਜਦੋਂ ਆਪਣੇ ਦੇਸ਼ ਦੇ ਉੱਤੇ ਕੋਈ ਆਫਤ ਆਉਂਦੀ ਹੈ ਨਾ, ਤਾਂ ਉਦੋਂ ਅਸੀਂ ਜਦੋਂ ਹਰੀ ਵਰਦੀ ਨੂੰ ਦੇਖ ਲੈਂਦੇ ਆ ਨਾ, ਤਾਂ ਫਿਰ ਅਸੀਂ ਹੌਸਲੇ 'ਚ ਆ ਜਾਂਦੇ ਆ ਵੀ ਹੁਣ ਘਬਰਾਉਣ ਦੀ ਲੋੜ ਨਹੀਂ, ਹੁਣ ਆਰਮੀ ਆ ਗਈ ਆ।
ਹੂੰ
ਠੀਕ ਇਸੇ ਤਰ੍ਹਾਂ ਜਦੋਂ ਆ ਸਾਡੀਆਂ ਫਸਲਾਂ ਨੂੰ ਨਾ ਬਿਮਾਰੀ ਪੈ ਜਾਂਦੀ ਆ, ਤਾਂ ਅਸੀਂ ਚਿੱਟੀ ਸ਼ਰਟ ਵਾਲਿਆਂ ਨੂੰ ਜਦੋਂ ਦੇਖਦੇ ਆ, ਫਿਰ ਅਸੀਂ ਸੋਚਦੇ ਆ ਵੀ ਹੁਣ ਘਬਰਾਉਣ ਦੀ ਲੋੜ ਨਹੀਂ, ਹੁਣ C I P T ਵਾਲੇ ਆ ਗਏ ਨੇ।
ਨਾ ਹੁਣ ਕਿਹੜੀ ਫਸਲ ਤੇ ਆਫਤ ਆ ਗਈ ਤੁਹਾਡੀ ਤੇ?
ਗੱਲ ਇਸ ਤਰ੍ਹਾਂ ਵੀਰ ਜੀ ਵੀ ਜਿਹੜੇ ਝੋਨੇ ਦੇ ਬੂਟੇ ਨੇ ਨਾ, ਉਹ ਮਧਰੇ ਪੈ ਗਏ ਨੇ।
ਅੱਛਾ।
ਤੇ ਕੁਝ ਝੋਨੇ ਦੇ ਜਿਹੜੇ ਪੱਤੇ ਨੇ ਉਹ ਜੰਗਾਲੇ ਤੇ ਭੂਰੇ ਰੰਗ ਦੇ ਹੋ ਗਏ ਨੇ, ਤੇ ਕੁਝ ਜਿਹੜੇ ਹੋਰ ਬੂਟੇ ਨੇ ਉਹ ਪੀਲੇ ਪੈਣੇ ਸ਼ੁਰੂ ਹੋ ਗਏ ਨੇ।
ਹੂੰ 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 ਇਹ ਨਾ ਵੀਰ ਜੀ, ਇਹਨੂੰ ਲਘੂ ਤੱਤਾਂ ਦੀ ਘਾਟ ਕਹਿੰਦੇ ਨੇ।
ਲਘੂ ਤੱਤਾਂ ਦੀ?
ਦਰਅਸਲ ਵੀਰ ਜੀ, ਝੋਨੇ ਦੀ ਬਿਜਾਈ ਤੋਂ ਬਾਅਦ ਕਿਸਾਨ ਭਰਾ ਝੋਨੇ ਵਿੱਚ ਖਾਦ ਅਤੇ ਪੌਸ਼ਟਿਕ ਤੱਤ ਪਾਉਂਦੇ ਨੇ, ਪਰ ਲਘੂ ਪੌਸ਼ਟਿਕ ਤੱਤਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ।
ਲਘੂ ਤੱਤ ਮਤਲਬ?
ਲਘੂ ਤੱਤ ਮਤਲਬ ਜਿਵੇਂ ਜ਼ਿੰਕ ਅਤੇ ਲੋਹਾ, ਇਹ ਫਸਲ ਦੇ ਵਾਧੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨੇ ਵੀਰ ਜੀ।
ਹੂੰ ਜਿੱਦਾਂ ਵੀਰ ਜੀ ਲੋਹੇ ਦੀ ਘਾਟ ਕਾਰਨ ਬੂਟਿਆਂ ਦੇ ਪੱਤੇ ਜਿਹੜੇ ਆ ਪੀਲੇ ਪੈ ਜਾਂਦੇ ਨੇ, ਫਿਰ ਇਹਨੂੰ ਕਿਵੇਂ ਪੂਰਾ ਕਰ ਸਕਦੇ ਆ?
ਜ਼ਿੰਕ ਦੀ ਘਾਟ। ਸਰਵੇਖਣ ਅਨੁਸਾਰ ਪੰਜਾਬ ਦੀਆਂ ਮਿੱਟੀਆਂ ਵਿੱਚ ਜ਼ਿੰਕ ਦੀ ਘਾਟ ਦੀ ਮਾਤਰਾ ਤੇਤੀ ਪੁਆਇੰਟ ਛੇ ਪਰਸੈਂਟ ਦੋ ਹਜ਼ਾਰ ਛੇ ਤੋਂ ਘਟ ਕੇ ਗਿਆਰਾਂ ਪੁਆਇੰਟ ਦੋ ਪਰਸੈਂਟ ਦੋ ਹਜ਼ਾਰ ਵੀਹ ਵਿੱਚ ਰਹਿ ਗਈ ਹੈ। ਇਸ ਦਾ ਮੁੱਖ ਕਾਰਨ ਕਿਸਾਨਾਂ ਵਿੱਚ ਜਾਗਰੂਕਤਾ ਹੈ। ਜ਼ਿੰਕ ਫਸਲਾਂ ਦੇ ਵਾਧੇ ਅਤੇ ਵਿਕਾਸ ਲਈ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ, ਜੋ ਵੱਖ-ਵੱਖ ਐਂਜ਼ਾਈਮਾਂ ਦਾ ਹਿੱਸਾ ਹੁੰਦਾ ਹੈ। ਨਿਸ਼ਾਨੀਆਂ: ਝੋਨੇ ਦੀ ਪਨੀਰੀ ਲਾਉਣ ਤੋਂ ਦੋ ਤਿੰਨ ਹਫ਼ਤਿਆਂ ਬਾਅਦ ਜ਼ਿੰਕ ਦੀ ਕਮੀ ਦੇ ਲੱਛਣ ਦਿਖਾਈ ਦਿੰਦੇ ਹਨ। ਬੂਟੇ ਮਧਰੇ ਰਹਿ ਜਾਂਦੇ ਹਨ ਅਤੇ ਬੂਟਾ ਜੜ ਘੱਟ ਫੜਦਾ ਹੈ। ਅਜਿਹੇ ਬੂਟਿਆਂ ਦੇ ਪੱਤੇ ਜੰਗਾਲੇ ਜਿਹੇ ਅਤੇ ਭੂਰੇ ਹੋ ਜਾਂਦੇ ਹਨ। ਪੱਤੇ ਦੀ ਵਿਚਕਾਰਲੀ ਨਾੜ ਦਾ ਰੰਗ ਬਦਲ ਜਾਂਦਾ ਹੈ ਅਤੇ ਬਾਅਦ ਵਿੱਚ ਪੱਤੇ ਸੁੱਕ ਜਾਂਦੇ ਹਨ। ਇਲਾਜ: ਜ਼ਿੰਕ ਦੀ ਘਾਟ ਪੂਰੀ ਕਰਨ ਲਈ ਕੱਦੂ ਕਰਨ ਸਮੇਂ ਪੱਚੀ ਕਿਲੋ ਜ਼ਿੰਕ ਸਲਫੇਟ ਹੈਪਟਾਹਾਈਡਰੇਟ ਇੱਕੀ ਪਰਸੈਂਟ ਜਾਂ ਸੋਲਾਂ ਕਿਲੋ ਜ਼ਿੰਕ ਸਲਫੇਟ ਮੋਨੋਹਾਈਡਰੇਟ ਤੇਤੀ ਪਰਸੈਂਟ ਪ੍ਰਤੀ ਏਕੜ ਦੇ ਹਿਸਾਬ ਨਾਲ ਖਿਲਾਰ ਦੇਣਾ ਚਾਹੀਦਾ ਹੈ। ਜੇਕਰ ਬੀਜੀ ਫਸਲ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆਉਣ ਤਾਂ ਉਸ ਵੇਲੇ ਹੀ ਦਸ ਕਿਲੋ ਜ਼ਿੰਕ ਸਲਫੇਟ ਹੈਪਟਾਹਾਈਡਰੇਟ ਜਾਂ ਛੇ ਪੁਆਇੰਟ ਪੰਜ ਕਿਲੋ ਜ਼ਿੰਕ ਸਲਫੇਟ ਮੋਨੋਹਾਈਡਰੇਟ ਪ੍ਰਤੀ ਏਕੜ ਖੇਤ ਦੇ ਘਾਟੇ ਵਾਲੀ ਥਾਵਾਂ ਤੇ ਛੱਟੇ ਨਾਲ ਪਾ ਦਿਓ। ਲੋਹੇ ਦੀ ਘਾਟ। ਪੰਜਾਬ ਦੀਆਂ ਜ਼ਮੀਨਾਂ ਵਿੱਚ ਲੋਹੇ ਦੀ ਘਾਟ ਦਸ ਤੋਂ ਪੰਦਰਾਂ ਪਰਸੈਂਟ ਘੱਟ ਤੱਕ ਦੇਖੀ ਗਈ ਹੈ। ਲੋਹਾ ਪੌਦਿਆਂ ਵਿੱਚ ਕਲੋਰੋਫਿਲ ਦੇ ਸੰਸ਼ਲੇਸ਼ਣ ਲਈ ਜ਼ਰੂਰੀ ਭੂਮਿਕਾ ਨਿਭਾਉਂਦਾ ਹੈ, ਜਿਸ ਨਾਲ ਪ੍ਰਕਾਸ਼ ਸੰਸ਼ਲੇਸ਼ਣ ਸੰਭਵ ਹੁੰਦੀ ਹੈ। ਨਿਸ਼ਾਨੀਆਂ: ਜ਼ਿਆਦਾ ਰੇਤਲੀਆਂ ਜ਼ਮੀਨਾਂ ਵਿੱਚ ਜਿੱਥੇ ਪਾਣੀ ਦੀ ਘਾਟ ਹੋਵੇ, ਪਨੀਰੀ ਲਾਉਣ ਤੋਂ ਲਗਭਗ ਤਿੰਨ ਹਫ਼ਤਿਆਂ ਬਾਅਦ ਬੂਟੇ ਦੇ ਨਵੇਂ ਨਿਕਲ ਰਹੇ ਪੱਤੇ ਪੀਲੇ ਪੈ ਜਾਂਦੇ ਹਨ। ਇਸ ਨਾਲ ਬੂਟੇ ਮਰ ਜਾਂਦੇ ਹਨ ਅਤੇ ਕਈ ਵਾਰੀ ਸਾਰੀ ਦੀ ਸਾਰੀ ਫਸਲ ਹੀ ਤਬਾਹ ਹੋ ਜਾਂਦੀ ਹੈ। ਇਲਾਜ: ਪੀਲੇ ਪੈਣ ਦੀਆਂ ਨਿਸ਼ਾਨੀਆਂ ਨਜ਼ਰ ਆਉਣ ਤੇ ਛੇਤੀ ਛੇਤੀ ਫਸਲ ਨੂੰ ਪਾਣੀ ਦਿਓ। ਇੱਕ ਹਫ਼ਤੇ ਦੀ ਵਿੱਥ ਰੱਖ ਕੇ ਇੱਕ ਪ੍ਰਤੀਸ਼ਤ ਲੋਹੇ ਦਾ ਛਿੜਕਾਅ ਪੱਤਿਆਂ ਉੱਪਰ ਕਰੋ। ਇਸ ਲਈ ਇੱਕ ਕਿਲੋ ਫੈਰਸ ਸਲਫੇਟ ਨੂੰ ਸੌ ਲੀਟਰ ਪਾਣੀ ਵਿੱਚ ਮਿਲਾ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੜਕਾਅ ਕਰੋ। ਅਜਿਹੇ ਦੋ ਤਿੰਨ ਛਿੜਕਾਅ ਕਰਨ ਨਾਲ ਲੋਹੇ ਦੀ ਘਾਟ ਪੂਰੀ ਕੀਤੀ ਜਾ ਸਕਦੀ ਹੈ। ਇੱਥੇ ਜਿਹੜੀ ਗੱਲ ਇੱਕ ਧਿਆਨ ਦੇਣ ਵਾਲੀ ਆ, ਉਹ ਇਹ ਆ ਕਿ ਲੋਹੇ ਦੀ ਪੂਰਤੀ ਜ਼ਮੀਨ ਰਾਹੀਂ ਅਸਰਦਾਰ ਨਹੀਂ। ਖੇਤੀਬਾੜੀ ਦੀ ਵਧੇਰੇ ਜਾਣਕਾਰੀ ਲਈ ਸਾਡੀ ਐਪ ਡਾਊਨਲੋਡ ਕਰੋ, ਡਿਜੀਟਲ ਫਾਰਮਰ ਨੈਟਵਰਕ।